ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਕਿਹੜੇ ਪਿੰਡੋਂ ਜੀ ਬਾਬਾ ਜੀ?
ਕਲਾਰਾਂ ਤੋਂ ਬਾਈ।
ਕਲਾਰਾਂ ਤੋਂ?
ਹਾਂ ਜੀ, ਹਾਂ।
ਕਿਹੜੇ ਜ਼ਿਲ੍ਹੇ 'ਚ ਪੈਂਦਾ?
ਪਟਿਆਲੇ ਜੀ।
ਪਟਿਆਲੇ 'ਚ।
ਹਾਂ।
ਸਲਾਮ ਆ ਬਾਬਾ ਜੀ ਤੁਹਾਨੂੰ।
ਤੁਹਾਨੂੰ ਵੀ ਸਲਾਮ ਬਾਈ।
ਹਾਂ, ਬਹੁਤ ਹੌਸਲੇ ਨਾਲ ਤੁਰੇ ਫਿਰਦੇ ਹੋ।
ਮੈਂ ਫੌਜੀ ਹਾਂ।
ਅੱਛਾ ਅੱਛਾ, ਸਾਬਕਾ ਫੌਜੀ ਹੋ?
ਹਾਂ ਜੀ।
ਸਲੂਟ ਹੈ ਤੁਹਾਨੂੰ, ਸਲੂਟ ਹੈ ਤੁਹਾਨੂੰ।
ਹੋਰ ਤਾਂ ਭਗਤੀ ਕਰੀ ਆ, ਮੈਂ ਇੱਧਰ ਵੀ ਕਰਕੇ ਦੇ ਦਿਆ ਕਿਸਾਨ, ਪਹਿਲੀ ਵਾਰ ਆਇਆ ਮੈਂ ਇੱਧਰ ਨੂੰ।
ਅੱਛਾ ਜੀ।
ਮੈਨੂੰ 2007 ਚ ਆਇਆ ਸੀ, ਰਿਟਾਇਰ ਹੋ ਗਏ।
ਹਾਂਜੀ ਹਾਂਜੀ।
ਇਹ ਕਾਰਗਿਲ ਦੇ ਵਿੱਚ ਮੇਰਾ ਚੂਲਾ ਉੱਡ ਗਿਆ ਸੀ।
ਅੱਛਾ ਜੀ, ਕਾਰਗਿਲ ਦੀ ਲੜਾਈ 'ਚ ਚੂਲਾ ਉੱਡ ਗਿਆ।
ਹਾਂ, ਤੇ ਇੱਥੇ ਜਦੋਂ ਕਹਿੰਦੇ ਵੀ ਆਪਣੇ ਉੱਥੇ ਰਿਲਾਇੰਸ ਪੰਪ ਤੇ ਧਰਨਾ ਲਾਇਆ, ਮੈਂ ਕਿਹਾ ਕੀ ਚੀਜ਼ ਕਿਵੇਂ ਹੁੰਦਾ, ਮੈਨੂੰ ਤਾਂ ਕਿਹੜਾ ਪਤਾ ਸੀ ਇੰਨਾ।
ਹਾਂਜੀ ਹਾਂਜੀ।
ਤੇ ਉੱਥੇ ਫਿਰ ਜੇ ਇੱਕ ਦਿਨ ਗਿਆ ਮੈਂ, ਮੁੜ ਕੇ ਹਟੀ ਨਹੀਂ।
ਹਟੇ ਨਹੀਂ।
ਹਾਂ, ਕਹਿੰਦੇ ਵੀ ਦਿੱਲੀ ਕੌਣ ਜਾਊ, ਮੇਰਾ ਪਿੰਡ ਐਡਾ ਮਤਲਬ ਬਹੁਤ ਬੜਾ ਹੈ, ਉਹਦੇ ਵਿੱਚ ਕੋਈ ਮੈਨੂੰ ਮਤਲਬ ਤੰਤ ਜਿਹਾ ਨਹੀਂ ਲੱਗਿਆ।
ਅੱਛਾ।
12 ਬੰਦੇ ਆਏ ਸੀ, ਕੋਈ ਟਰੈਕਟ ਨਾ ਕੁਛ ਹੋਰ।
ਅੱਛਾ।
ਉਹਦਾ ਵੀ ਜੇ ਹੁਣ ਪ੍ਰਧਾਨ ਕਹੇ ਵੀ ਹਾਂ ਵੀ ਟਰੈਕਟ ਠੀਕ ਹੈ, ਜਾਂ ਮੈਂ ਟਰੈਕਟ ਦੇ ਦਾਂ, ਪਰ ਟਰੈਕਟ ਮਤਲਬ ਕਿਸੇ ਨੇ ਨਹੀਂ ਦਿੱਤਾ, ਟਰੱਕ ਕਰਾ ਲਿਆ 17,000, ਖੜੀ ਦਾ 17,000 ਦਾ।
ਖੜੀ ਦੇ ਪਈ ਜਾਂਦਾ।
ਅਜੇ ਮੈਂ ਬਹੁਤ ਤਾਂ।
ਹਾਂਜੀ ਵੀਰਿਓ, ਕਿਤੇ ਤੁਸੀਂ ਪਿੱਛੇ ਤਾਂ ਨਹੀਂ ਰਹਿ ਗਏ? ਜਾਗਦੀਆਂ ਜ਼ਮੀਰਾਂ ਵਾਲਿਓ, ਭਰੇ ਹੋਏ ਪਰਿਵਾਰਾਂ ਵਾਲਿਓ, ਆਓ ਆਪਾਂ ਰਲ ਕੇ ਆਪਣੇ ਹੱਕਾਂ ਦੀ ਲੜਾਈ ਲੜੀਏ ਤੇ ਇਹ ਜੰਗ ਜਿੱਤੀਏ। ਮੈਂ ਮਨਜਿੰਦਰ ਮਿੰਦਰੀ, ਫਾਫੜੇ ਭਾਈ ਕੇ, ਮਾਨਸਾ।